ਆਮ ਆਦਮੀ ਪਾਰਟੀ ਦਾ ਵਿਧਾਇਕ ਨਿਕਲਿਆ ਬੇਅਦਬੀ ਦਾ ਦੋਸ਼ੀ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਬੇਅਦਬੀ ਕਰਵਾਈ ਹੈ, ਲੱਖਾਂ ਰੁਪਏ ਦਿੱਤੇ ਹੈ, ਆਰਐਸਐਸ ਨਾਲ ਸੰਬੰਧ ਹੈ। ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਨੂੰ ਪੁਲਿਸ ਨੇ ਚੱਕ ਲਿਆ, ਹਿਰਾਸਤ 'ਚ ਲੈ ਲਿਆ ਗਿਆ। ਕਿਹੜਾ ਇਹ ਵਿਧਾਇਕ ਹੈ ਤੇ ਕਿਹੜੀ ਬੇਅਦਬੀ ਦਾ ਮਾਮਲਾ, ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਬੇਅਦਬੀਆਂ ਦਾ ਮਸਲਾ ਬੜਾ ਗੰਭੀਰ ਹੈ ਤੇ ਜਦੋਂ ਸੱਤਾਧਾਰੀ ਧਿਰ ਹਰ ਹਿੱਲਾ ਵਰਤਦੀ ਹੈ ਸੱਤਾ 'ਚ ਰਹਿਣ ਦਾ, ਸੱਤਾ 'ਚ ਆਉਣ ਦਾ, ਤਾਂ ਉਹਦਾ ਜਿਹੜਾ ਕਹਿ ਲਈਏ ਕਿ ਨੁਕਸਾਨ ਹੈ ਉਹ ਆਮ ਲੋਕਾਂ ਨੂੰ ਹੁੰਦਾ ਹੈ। ਸੱਤਾ ਸਿਆਸਤ ਕਈ ਵਾਰ ਇੰਨੀ ਬੇਰਹਿਮ ਹੋ ਜਾਂਦੀ ਹੈ ਕਿ ਉਹ ਪਵਿੱਤਰ ਧਰਮਾਂ ਨੂੰ, ਉਹਨਾਂ ਦੇ ਗ੍ਰੰਥਾਂ ਨੂੰ ਵੀ ਨਹੀਂ ਬਖਸ਼ਦੀ। ਇਹੀ ਹਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੀਤਾ ਹੈ, ਆਮ ਆਦਮੀ ਪਾਰਟੀ ਨੇ ਕੀਤਾ ਹੈ। ਪੰਜਾਬ ਦੀ ਸੱਤਾ ਦੇ ਵਿੱਚ ਆਉਣ ਦੇ ਲਈ ਕਹਿ ਲਈਏ, ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਕਹਿ ਲਈਏ, ਪੰਜਾਬ ਦੇ ਵਿੱਚ ਹਿੰਦੂ ਨੂੰ ਜਿਹੜਾ ਦੂਜੇ ਧਰਮਾਂ ਦੇ ਖਿਲਾਫ ਲੜਾਉਣ ਲਈ ਕਹਿ ਲਈਏ, ਇਹ ਚੀਜ਼ ਅੱਜ ਸਾਬਤ ਹੋ ਚੁੱਕੀ ਹੈ। ਮਾਮਲਾ ਕੀ ਹੈ? ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਨੂੰ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਜਾਂਦਾ। ਉਸ ਮਾਮਲੇ ਦੇ ਵਿੱਚ ਅੱਜ ਮਲੇਰਕੋਟਲਾ ਦੀ ਜ਼ਿਲ੍ਹਾ ਤੇ ਸੈਸ਼ਨ ਜੱਜ, ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਦੇ ਨੇ ਜਿਹੜਾ ਉਹ ਸਜ਼ਾ ਸੁਣਾਈ ਹੈ ਵਿਧਾਇਕ ਨਰੇਸ਼ ਯਾਦਵ ਨੂੰ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਦਿੱਲੀ ਦੇ ਮਹਿਰੌਲੀ ਤੋਂ ਆਮ ਆਦਮੀ ਪਾਰਟੀ ਦੇ ਕਥਿਤ ਕੱਟੜ ਇਮਾਨਦਾਰ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ ਮਲੇਰਕੋਟਲਾ ਦੇ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਦੀ ਅਦਾਲਤ ਨੇ ਅੱਠ ਸਾਲ ਪੁਰਾਣੇ ਮਲੇਰਕੋਟਲਾ ਕੁਰਾਨ ਸ਼ਰੀਫ ਬੇਅਦਬੀ ਮਾਮਲੇ 'ਚ ਮੁਲਜ਼ਮ ਕਰਾਰ ਦਿੱਤਾ ਹੈ। ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ, ਜਾਣੀ ਕਿ ਹੁਣ ਉਹ ਦੋਸ਼ੀ ਨੇ, ਉਹਨਾਂ ਨੇ ਬੇਅਦਬੀ ਕੀਤੀ ਜਾਂ ਕਰਵਾਈ, ਇਹ ਗੱਲ ਸਾਬਤ ਹੋ ਚੁੱਕੀ ਹੈ। ਅਦਾਲਤ ਦੇ ਹੁਕਮਾਂ ਤੋਂ ਤੁਰੰਤ ਬਾਅਦ ਯਾਦਵ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਇੱਕੀ ਵਿੱਚ ਨਰੇਸ਼ ਯਾਦਵ ਅਤੇ ਇੱਕ ਹੋਰ ਮੁਲਜ਼ਮ ਨੰਦ ਕਿਸ਼ੋਰ ਨੂੰ ਹੇਠਲੀ ਅਦਾਲਤ ਨੇ ਬਰੀ ਕਰ ਦਿੱਤਾ ਸੀ। ਦੱਸਣਯੋਗ ਹੈ ਕਿ ਸਾਲ ਦੋ ਹਜ਼ਾਰ ਸੋਲਾਂ ਦੀ ਜੂਨ ਚੌਵੀ ਨੂੰ ਮਲੇਰਕੋਟਲਾ ਸ਼ਹਿਰ ਦੇ ਜਰਗ ਰੋਡ ਤੋਂ ਕੁਰਾਨ ਸ਼ਰੀਫ ਦੇ ਅੰਗ ਬਰਾਮਦ ਹੋਏ ਸੀ। ਘਟਨਾ ਤੋਂ ਬਾਅਦ ਪੁਲਿਸ ਨੇ ਵਿਜੇ ਕੁਮਾਰ, ਨੰਦ ਕਿਸ਼ੋਰ ਅਤੇ ਗੌਰਵ ਕੁਮਾਰ ਸਣੇ ਦੋ ਹੋਰਨਾਂ ਖਿਲਾਫ ਮੁਕੱਦਮਾ ਕਾਇਮ ਕੀਤਾ ਸੀ। ਬਾਅਦ ਵਿੱਚ ਹਾਲਾਤੀ ਸਬੂਤਾਂ ਤੇ ਹੋਰ ਮੁਲਜ਼ਮਾਂ ਦੇ ਬਿਆਨਾਂ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਦਾ ਨਾਂ ਜੋੜਿਆ ਗਿਆ ਸੀ। ਪਟਿਆਲਾ ਤੋਂ ਵਿਜੇ ਕੁਮਾਰ ਦੀ ਗ੍ਰਿਫਤਾਰੀ ਮਗਰੋਂ ਉਸ ਦੇ ਬਿਆਨ ਤੇ ਨਰੇਸ਼ ਯਾਦਵ ਨੂੰ ਜਾਂਚ 'ਚ ਸ਼ਾਮਲ ਕੀਤਾ ਗਿਆ ਸੀ। ਯਾਦਵ ਵੱਲੋਂ ਵਿਜੇ ਕੁਮਾਰ ਦੇ ਬੈਂਕ ਖਾਤੇ ਵਿੱਚ ਟਰਾਂਸਫਰ ਕੀਤੇ ਨੱਬੇ ਲੱਖ ਰੁਪਏ ਅਤੇ ਆਰਐਸਐਸ ਨਾਲ ਉਸ ਦੇ ਸਬੰਧਾਂ ਦੀ ਜਾਂਚ ਲਈ ਅਰਜ਼ੀ ਦਾਇਰ ਕੀਤੀ ਗਈ ਸੀ। ਆਮ ਆਦਮੀ ਪਾਰਟੀ ਦੇ ਆਗੂ ਭਗਵੰਤ ਮਾਨ, ਹਰਪਾਲ ਚੀਮਾ ਤਾਂ ਉਹਨਾਂ ਨੂੰ ਆਪਣੇ ਚੈਂਬਰ 'ਚ ਬਿਠਾਉਂਦੇ ਰਹੇ ਸੰਗਰੂਰ ਵਾਲੇ 'ਚ ਲਿਆ ਲਿਆ ਕੇ। ਉਹ ਬੰਦਾ ਪਵਿੱਤਰ ਕੁਰਾਨ ਸ਼ਰੀਫ ਦਾ ਬੇਅਦਬੀ ਦਾ ਮੁਲਜ਼ਮ ਨਿਕਲਿਆ।
ਕੀ ਇਹ ਆਮ ਆਦਮੀ ਪਾਰਟੀ ਨੇ ਯੋਜਨਾਬੱਧ ਤਰੀਕੇ ਨਾਲ ਕਰਾਇਆ ਸੀ? ਫਿਰ ਤਾਂ ਸਾਰੇ ਜਿਹੜੇ ਕਟਹਿਰੇ 'ਚ ਖੜੇ ਹੋ ਜਾਣੇ ਚਾਹੀਦੇ ਨੇ, ਚਾਹੇ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਣ, ਹਰਪਾਲ ਚੀਮਾ ਹੋਣ, ਜਿੰਨੀ ਵੀ ਆਲਾ ਕਿਆਦਤ ਹੈ ਉਹ ਸਾਰੀ ਦੀ ਸਾਰੀ, ਜਿੰਨੇ ਵੀ ਉੱਚ ਉੱਚ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ ਉਹ ਸਾਰੀ ਦੀ ਸਾਰੀ। ਕੀ ਇਹ ਦਿੱਲੀ ਦੀ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਹੋਇਆ ਸੀ? ਇਸ ਜਾਂਚ ਨੂੰ ਵਸੀਹ ਕਰਨ ਦੀ ਲੋੜ ਹੈ। ਇਹ ਜਾਂਚ ਨਿਰਪੱਖਤਾ ਦੇ ਨਾਲ ਹੋਣੀ ਚਾਹੀਦੀ ਹੈ ਕਿ ਪੰਜਾਬ ਦੇ ਅੰਦਰ ਧਾਰਮਿਕ ਫਿਰਕੂ ਸਦਭਾਵਨਾ ਵਿਗਾੜਨ ਦੇ ਲਈ ਕੌਣ ਜ਼ਿੰਮੇਵਾਰ ਸੀ। ਇਕੱਲਾ ਨਰੇਸ਼ ਯਾਦਵ ਹੀ ਜ਼ਿੰਮੇਵਾਰ ਸੀ ਜਾਂ ਇਹਦੇ ਅੱਗੇ ਪਿੱਛੇ ਕੋਈ ਹੋਰ ਲੋਕ ਮੌਜੂਦ ਸੀ? ਨਰੇਸ਼ ਯਾਦਵ ਪਵਿੱਤਰ ਕੁਰਾਨ ਸ਼ਰੀਫ ਦਾ ਦੀ ਬੇਅਦਬੀ ਦਾ ਦੋਸ਼ੀ ਪਾਇਆ ਗਿਆ ਹੈ। ਬਹੁਤ ਵੱਡੀ ਗੱਲ ਹੈ। ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਸੱਤਾ ਉਸ ਸਮੇਂ ਕਾਂਗਰਸ ਦੀ ਸੀ, ਉਹ ਉਹ ਅਕਾਲੀ ਦਲ ਦੀ ਸੀਗੀ, ਉਹ ਫਸਾ ਰਹੀ ਹੈ, ਜਾਣ ਕੇ ਫਸਾ ਰਹੀ ਹੈ। ਪਰ ਜੋ ਅੱਜ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਮਲੇਰਕੋਟਲਾ ਦੀ ਅਦਾਲਤ ਨੇ ਜੋ ਕਿਹਾ ਹੈ, ਉਸ ਤੋਂ ਸਾਫ਼ ਪਤਾ ਹੁੰਦਾ ਹੈ ਕਿ ਉਹ ਸ਼ਾਮਲ ਸੀ, ਉਹ ਮੁਲਜ਼ਮ ਮੁਜਰਮ ਹੈ, ਉਹਨੇ ਗੁਨਾਹ ਕੀਤਾ, ਬੱਜਰ ਗੁਨਾਹ ਕੀਤਾ ਤੇ ਬੱਜਰ ਗੁਨਾਹ ਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ। ਤੇ ਆਮ ਆਦਮੀ ਪਾਰਟੀ ਜਿਹੜੀ ਬੇਅਦਬੀਆਂ ਦੇ ਮੁੱਦੇ ਤੇ ਸਦਨ ਦੇ ਵਿੱਚ ਕਹਿ ਲਈਏ ਕਿ ਮਾਲਵਿੰਦਰ ਕੰਗ ਸਮਾਂ ਮੰਗ ਰਹੇ ਹੈ ਚਰਚਾ ਦਾ, ਉਹਨਾਂ ਨੂੰ ਇਹ ਵੀ ਚਰਚਾ ਕਰਨੀ ਚਾਹੀਦੀ ਹੈ ਕਿ ਉਹਨਾਂ ਦਾ ਇੱਕ ਆਮ ਆਦਮੀ ਪਾਰਟੀ ਦਾ ਵਿਧਾਇਕ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦਾ ਮੁਜਰਮ ਹੈ, ਉਹਦਾ ਦੋਸ਼ੀ ਹੈ, ਇਹ ਵੀ ਚਰਚਾ ਕਰਨੀ ਚਾਹੀਦੀ ਹੈ। ਹੁਣ ਆਮ ਆਦਮੀ ਪਾਰਟੀ ਇੱਥੇ ਕੀ ਕਹਿੰਦੀ ਹੈ, ਇੱਕ ਵੱਡੀ ਗੱਲ ਹੋ ਸਕਦੀ ਹੈ। ਪਰ ਇੰਜ ਪ੍ਰਤੀਤ ਹੁੰਦਾ ਕਿ ਨਾ ਤਾਂ ਮਾਲਵਿੰਦਰ ਕੰਗ ਬੋਲੇ, ਨਾਲ ਨਾ ਨੀਲ ਗਰਗ ਬੋਲੇ, ਨਾ ਮੀਤ ਹੇਰ ਬੋਲੇ। ਇਹ ਇਹਨਾਂ ਦੇ ਮੁੱਖ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ। ਕੀ ਮੂੰਹ 'ਚ ਘੁੰਗਣੀਆਂ ਪੈ ਗਈਆਂ? ਕੀ ਦੂਜਿਆਂ ਦੀਆਂ ਬੇਅਦਬੀਆਂ ਦੇਖਦੀਆਂ ਸੀ, ਆਪਣੇ ਬੰਦੇ ਦੀ ਕੀਤੀ ਬੇਅਦਬੀ ਦਿਖਦੀ ਨਹੀਂ? ਸੁਖਬੀਰ ਬਾਦਲ ਉਹਨਾਂ ਦੇ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁਲਜ਼ਮਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ, ਡੇਰਾ ਸੱਚਾ ਸੌਦੇ ਨਾਲ ਸੌਦੇਬਾਜ਼ੀਆਂ, ਉਹ ਨੰਗੀਆਂ ਚਿੱਟੀਆਂ ਹੋਈਆਂ ਨੇ ਤੇ ਉਹਦੀ ਸਜ਼ਾ ਜਿਹੜੀ ਆ ਉਹ ਅੱਜ ਉਹਨਾਂ ਨੂੰ ਮਿਲਣ ਜਾ ਰਹੀ ਹੈ ਦੋ ਦਸੰਬਰ ਨੂੰ। ਤੇ ਧਾਰਮਿਕ ਸਜ਼ਾ ਹੋ ਸਕਦੀ ਹੈ, ਦੁਨਿਆਵੀ ਸਜ਼ਾ ਹਾਲੇ ਵੀ ਸੁਖਬੀਰ ਬਾਦਲ ਦੀ ਬਾਕੀ ਹੈ। ਉਹ 'ਚ ਆਮ ਆਦਮੀ ਪਾਰਟੀ ਨੇ ਕੀ ਕੀਤਾ? ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਬੇਅਦਬੀਆਂ ਵਾਲੇ ਮਾਮਲੇ ਤੇ ਚੁੱਪ ਹੈ, ਇਹਦੇ ਅੱਲੇ ਪੱਲੇ ਕੁਛ ਦਿਖਾਈ ਨਹੀਂ ਦੇ ਰਿਹਾ। ਸਰਕਾਰ ਹੋਣ ਦੇ ਬਾਵਜੂਦ ਆਪਣੇ ਵਿਧਾਇਕ, ਜਿਹੜਾ ਉਹਨਾਂ ਦਾ ਵਿਧਾਇਕ ਹੈ, ਉਹਦੇ ਬੇਅਦਬੀ 'ਚ ਸ਼ਾਮਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਸੱਪ ਸੁੰਘ ਗਿਆ ਲੱਗਦਾ। ਮੈਨੂੰ ਲੱਗਦਾ ਇੰਝ ਹੈ ਕਿ ਅਖਲਾਕੀ ਤੌਰ ਤੇ ਜੇ ਜਿਹੜਾ ਅੱਲਾ ਦੇ ਰਸੂਲ ਤੇ ਉਹਦੀ ਕਿਤਾਬ ਦਾ ਜਿਹੜਾ ਮਸਲਾ ਹੈ, ਉਹਦੀ ਬੇਅਦਬੀ ਦਾ ਦੋਸ਼ੀ ਜੇ ਆਮ ਆਦਮੀ ਪਾਰਟੀ ਦਾ ਵਿਧਾਇਕ ਨਿਕਲਦਾ, ਤਾਂ ਮਲੇਰਕੋਟਲਾ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਮੀਲੁਰ ਰਹਿਮਾਨ ਸਾਹਿਬ ਨੂੰ ਮੁਸਤਾਫੀ ਹੋ ਜਾਣਾ ਚਾਹੀਦਾ, ਅਸਤੀਫਾ ਦੇ ਦੇਣਾ ਚਾਹੀਦਾ। ਉਸੇ ਉਸ ਪਾਰਟੀ ਦੇ ਵਿਧਾਇਕ ਬਣਨ ਦਾ ਜਿਹੜਾ ਜਿਹੜੀ ਪਾਰਟੀ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦੀ ਮੁਲਜ਼ਮ ਨੂੰ ਪ੍ਰੋਟੈਕਟ ਕਰਦੀ ਰਹੀ ਹੋਵੇ, ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰਦੀ ਰਹੀ ਹੋਵੇ, ਬੜਾ ਅਹਿਮ ਸਵਾਲ ਹੈ ਉਹਨਾਂ ਦੇ ਲਈ ਵੀ, ਉਹਨਾਂ ਤੇ ਵੀ ਨੈਤਿਕ ਜ਼ਿੰਮੇਵਾਰੀ ਆਇਦ ਹੁੰਦੀ ਹੈ।